ਲਓ ਜੀ ਪੰਜਾਬੀਓ, ਹੁਣ ਆਪਣੇ ਪੰਜਾਬੀ ਮੁੰਡੇ ਕੁੜੀਆਂ ਜਿਹੜੇ 10ਵੀਂ ਤੇ 12ਵੀਂ ਪਾਸ ਕਰਕੇ ਪੁਲਿਸ 'ਚ ਭਰਤੀ ਹੋਣਾ ਚਾਹੁੰਦੇ ਨੇ, ਉਹਨਾਂ ਦੇ ਸੁਪਨਿਆਂ ਤੇ ਪਾਣੀ ਫਿਰ ਚੁੱਕਿਆ। ਉਹਨਾਂ ਨੂੰ ਕੋਈ ਲੋੜ ਨਹੀਂ ਅੱਜ ਤੋਂ ਬਾਅਦ ਪੰਜਾਬ ਪੁਲਿਸ ਦੀ ਭਰਤੀ ਦੇ ਫਾਰਮ ਭਰਨ ਦੀ, ਪੈਸੇ ਆਪਦੇ ਖਰਾਬ ਕਰਨ ਦੀ। ਤੇ ਦੂਸਰੀ ਗੱਲ, ਮੈਂ ਬੇਨਤੀ ਆ ਮੇਰੀ, ਜਿਹਨੇ ਤਾਂ ਰੁਜ਼ਗਾਰ ਲੈਣਾ ਜਾਂ ਕੁਝ ਵੀ ਆ, ਜਿਹੜੇ ਮੇਰੀ ਵੀਡੀਓ ਨੂੰ ਦੇਖ ਰਹੇ ਨੇ ਨਾ, ਉਹ ਪੂਰੀ ਐਂਡ ਤੱਕ ਦੇਖਿਓ। ਇਹ ਮੁੱਦਾ ਇੰਨਾ ਸੈਂਸਿਟਿਵ ਆ, ਕਿਤੇ ਹੋਰ ਨਾ ਅੱਧ ਪਚੱਧ ਦੇਖ ਕੇ ਕੋਈ ਹੋਰ ਹੀ ਇਹਦਾ ਰੰਗ ਰੂਪ ਬਣਾ ਲਿਓ, ਕਿਉਂਕਿ ਇਹ ਤੁਹਾਡੇ ਬੱਚਿਆਂ ਦੇ ਰੁਜ਼ਗਾਰ ਨਾਲ ਤੇ ਆਉਣ ਵਾਲੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ, ਤਾਂ ਕਰਕੇ ਪੂਰੀ ਵੀਡੀਓ ਦੇਖਿਓ। ਜਿਹੜੇ ਸਾਡੇ ਪੰਜਾਬ ਦੇ ਗਰੀਬ ਘਰ ਦੇ ਮੁੰਡੇ ਕੁੜੀਆਂ ਹੁੰਦੇ ਨੇ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਜ਼ਿਆਦਾਤਰ ਇੱਕੋ ਹੀ ਇੱਛਾ ਹੁੰਦੀ ਆ ਕਿ ਅਸੀਂ 10ਵੀਂ ਜਾਂ 12ਵੀਂ ਕਰਕੇ ਪੁਲਿਸ ਦੇ ਫਾਰਮ ਭਰ ਦਾਂਗੇ, ਸ਼ਾਇਦ ਸਾਡਾ ਕਿਤੇ ਨੰਬਰ ਲੱਗ ਹੀ ਜਾਵੇ, ਕਿਉਂਕਿ ਜਿਹੜੇ ਹੋਰ ਬਾਕੀ ਨੌਕਰੀਆਂ ਨੇ ਪੁਲਿਸ ਤੋਂ ਬਿਨਾਂ ਜਾਂ ਆਰਮੀ ਤੋਂ ਬਿਨਾਂ, ਉਹਨਾਂ ਲਈ ਤਾਂ ਵੱਡੀਆਂ ਡਿਗਰੀਆਂ ਜਾਂ ਵੱਡੇ ਡਿਪਲੋਮੇ ਹੀ ਕਰਨੇ ਪੈਂਦੇ ਨੇ, ਜੋ ਕਿ ਇਹਨਾਂ ਜਿਹੜੇ ਵਿਚਾਰੇ ਛੋਟੇ ਤਬਕੇ ਦੇ ਘਰਾਂ ਦੇ ਬੱਚੇ ਨੇ, ਉਹਨਾਂ ਦੀ ਫਾਈਨੈਂਸ਼ੀਅਲ ਜਿਹੜੀ ਸਥਿਤੀ ਹੁੰਦੀ ਆ ਘਰ ਦੀ ਨਾ, ਉਹ ਬਹੁਤ ਹੀ ਖਰਾਬ ਹੁੰਦੀ ਆ, ਜਿਸ ਕਰਕੇ ਉਹ ਮਹਿੰਗੀਆਂ ਫੀਸਾਂ ਨਹੀਂ ਭਰ ਸਕਦੇ ਤੇ ਉਹਨਾਂ ਦਾ ਇੱਥੇ ਤੱਕ ਹੀ ਹੁੰਦਾ ਕਿ ਯਾਰ ਅਸੀਂ 10ਵੀਂ 12ਵੀਂ ਕਰਕੇ ਪੁਲਿਸ ਦੀ ਭਰਤੀ ਦੇਖ ਲਾਂਗੇ। ਤੇ ਆਈਲੈਟਸ ਵੀ ਨਹੀਂ ਕਰ ਸਕਦੇ, ਕਿਉਂਕਿ ਜਿਹਦੇ ਕੋਲੇ 25-30 ਲੱਖ ਹੈ ਹੀ ਨਹੀਂ, ਉਹ ਵਿਚਾਰਾ ਆਈਲੈਟਸ ਕਰਕੇ ਕਿੱਥੋਂ ਬਾਹਰ ਜਾਊ? ਤੇ ਜਿਹੜੇ ਬਾਹਰ ਜਾਂਦੇ ਨੇ ਆਈਲੈਟਸਾਂ ਕਰ ਕਰਕੇ, ਉਹਨਾਂ ਨੂੰ ਲੋੜ ਕੋਈ ਨਹੀਂ, ਉਹਨਾਂ ਕੋਲੇ ਇੱਧਰ ਹੀ ਇੰਨਾ ਕੁਛ ਆ, ਉਹ ਧੱਕੇ ਨਾਲ ਜਾ ਕੇ ਜੀ ਉੱਧਰ ਗੋਰਿਆਂ ਦੀਆਂ ਦਿਹਾੜੀਆਂ ਕਰਦੇ ਨੇ, ਜਦੋਂ ਕਿ ਉਹ ਇੱਥੇ ਹੀ ਸਰਦਾਰੀ ਕਰ ਸਕਦੇ ਨੇ। ਉਹਨਾਂ ਕੋਲੇ ਜ਼ਮੀਨਾਂ ਦੀ ਕਮੀ ਨਹੀਂ, ਪੈਸੇ ਦੀ ਕਮੀ ਨਹੀਂ, ਪਰ ਫਿਰ ਵੀ ਪਤਾ ਨਹੀਂ ਕਿਉਂ। ਤੇ ਅੱਜ ਕੱਲ੍ਹ ਕੈਨੇਡਾ ਦੇ ਹਾਲ ਕੀ ਨੇ, ਉਹ ਕਿਸੇ ਤੋਂ ਲੁਕੇ ਨਹੀਂ ਹੋਏ। ਹੁਣ ਮੈਂ ਤੁਹਾਨੂੰ ਇਹ ਗੱਲ ਕਿਉਂ ਕਹਿਣਾ ਕਿ 10ਵੀਂ 12ਵੀਂ ਪਾਸ ਮੁੰਡੇ ਕੁੜੀਆਂ ਭੁੱਲ ਜਾਓ ਕਿ ਉਹਨਾਂ ਨੂੰ ਪੁਲਿਸ ਦੀ ਕਦੇ ਵੀ ਨੌਕਰੀ ਨਹੀਂ ਮਿਲੂਗੀ, ਇਹ ਗੱਲ ਤੁਹਾਨੂੰ ਕਲੀਅਰ ਕਰਨ ਦੇ ਲਈ ਮੈਂ ਤੁਹਾਨੂੰ ਆਹ ਨਾ ਇੱਕ ਚੀਜ਼ ਪੜ੍ਹ ਕੇ ਸੁਣਾਉਣਾ, ਜੋ ਕਿ ਮੈਨੂੰ ਇੱਕ ਮੁੰਡੇ ਨੇ ਭੇਜੀ ਮੇਰੇ ਕਿਸੇ YouTube video ਦੇ ਉੱਪਰ। ਉਹਨੇ ਮੈਨੂੰ ਕੀ ਕਿਹਾ, ਉਹ ਕਮੈਂਟ ਕੀਤਾ ਉਹਨੇ ਵਿਚਾਰੇ ਨੇ। ਇਹਦੇ ਵਿੱਚ ਪੂਰੇ ਪੰਜਾਬ ਦੇ ਜਿੰਨੇ ਵੀ ਬੇਰੁਜ਼ਗਾਰ ਮੁੰਡੇ ਕੁੜੀਆਂ ਫਿਰ ਰਹੇ ਨੇ ਵਿਹਲੇ, ਉਹਨਾਂ ਦਾ ਦਰਦ ਵੀ ਝਲਕਦਾ ਹੈ, ਉਹਨਾਂ ਦੀਆਂ ਲੋੜਾਂ ਵੀ ਝਲਕਦੀਆਂ ਨੇ, ਤੇ ਸਿਸਟਮ ਵੱਲੋਂ ਕੀਤੇ ਜਾਂਦੇ ਧੱਕੇ ਦੀ ਜਿਹੜੀ ਉਹ ਆ ਨਾ, ਉਹਨੂੰ ਦੂਰ ਕਰਨ ਲਈ ਇੱਕ ਤਰ੍ਹਾਂ ਨਾਲ ਮਿੰਨਤਾਂ ਤਰਲੇ। ਮਿੰਨਤਾਂ ਤਰਲੇ ਇਹ ਨਹੀਂ ਕਿ ਇਹ ਵਿਚਾਰੇ ਬਣ ਕੇ ਮਿੰਨਤਾਂ ਤਰਲੇ ਕਰਦੇ ਨੇ, ਇਹ ਆਪਦੇ ਭਵਿੱਖ ਲਈ ਇੱਕ ਤਰ੍ਹਾਂ ਨਾਲ ਸਰਕਾਰਾਂ ਦੇ ਤਰਲੇ ਹੀ ਕੱਢ ਰਹੇ ਨੇ ਕਿ ਆਹ ਧੱਕਾ ਨਾ ਸਾਡੇ ਨਾਲ ਕਰੋ, ਬਾਕੀ ਤਾਂ ਜੋ ਹੋ ਰਿਹਾ ਉਹ ਤਾਂ ਹੋ ਹੀ ਰਿਹਾ। ਤੇ ਇਹ ਕਿਸੇ ਇੱਕ ਸਰਕਾਰ ਦੀ ਗੱਲ ਨਹੀਂ ਮੈਂ ਕਰ ਰਿਹਾ ਕਿ bhagwant maan ਦੀ, ਇਹ ਜਿੰਨੀਆਂ ਵੀ ਅੱਜ ਤੱਕ ਸਰਕਾਰਾਂ ਬਣੀਆਂ ਨੇ ਪਹਿਲਾਂ ਵੀ, ਸਾਰਿਆਂ ਨੇ ਇਹੀ ਗੰਦ ਪਾਇਆ ਸੀ ਤੇ ਇਹ ਅੱਜ ਵੀ ਪਾ ਰਹੇ ਨੇ। ਪਰ ਮੈਨੂੰ ਉਮੀਦ ਹੈ bhagwant maan ਸਾਹਿਬ ਤੇ ਕਿ ਸ਼ਾਇਦ ਇਹ ਚੀਜ਼ ਸੁਣ ਕੇ ਉਹ ਧਿਆਨ ਦੇਣਗੇ। ਤੇ ਪੰਜਾਬੀ ਪੀੜ੍ਹੀ ਦੇ ਭਵਿੱਖ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੈਂ ਬੇਨਤੀ ਕਰਦਾ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਸਰਕਾਰ ਅਤੇ ਪ੍ਰਸ਼ਾਸਨ ਤੱਕ ਪਹੁੰਚ ਸਕੇ। ਤੁਹਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਆ, ਹਰ ਇੱਕ ਗੱਲ ਨੂੰ ਹਲਕੇ 'ਚ ਨਹੀਂ ਲਈਦਾ ਹੁੰਦਾ। ਤੇ ਇਸ ਨੌਜਵਾਨ ਨੇ ਜੀ ਮੈਨੂੰ ਵਿਚਾਰੇ ਦੇ ਇੰਨਾ ਜ਼ਿਆਦਾ ਬੜਾ ਭਾਵੁਕ ਕਰਨ ਵਾਲਾ ਵੀ ਕਮੈਂਟ ਆ ਇਹ, ਤੇ ਤੁਹਾਡੀਆਂ ਅੱਖਾਂ ਵੀ ਖੁੱਲਣਗੀਆਂ। ਤੇ ਜੇ ਸਰਕਾਰ ਇਹ ਗੱਲ ਤੇ ਧਿਆਨ ਦੇ ਲੇਵੇ ਤਾਂ ਸਾਡੇ ਆਮ ਘਰਾਂ ਦੇ ਗਰੀਬ ਮੁੰਡੇ ਕੁੜੀਆਂ ਰੋਟੀ ਖਾਂਦੇ ਰਹਿ ਜਾਣਗੇ। ਆਹ ਲਓ ਜੀ, ਇਹ ਮੁੰਡਾ ਮੈਨੂੰ ਲਿਖਦਾ ਹੈ, ਕਹਿੰਦਾ, ਵੀਰ ਜੀ, ਕੀ ਤੁਸੀਂ ਇਸ ਗੱਲ ਦੇ ਬਾਰੇ ਪੰਜਾਬ ਸਰਕਾਰ ਨੂੰ ਥੋੜ੍ਹਾ ਜਿਹਾ ਜਾਗਰੂਕ ਕਰ ਸਕਦੇ ਹੋ ਕਿ ਉਹ ਐਕਸ ਸਰਵਿਸਮੈਨਾਂ ਨੂੰ ਪੰਜਾਬ ਪੁਲਿਸ ਭਰਤੀ ਦੇ ਫਾਰਮ ਭਰਨ ਦੀ ਇਜਾਜ਼ਤ ਨਾ ਦੇਵੇ, ਕਿਉਂਕਿ ਪੰਜਾਬ ਵਿੱਚ ਹੋਰ ਨਵੇਂ ਬੱਚੇ ਵੀ ਬਹੁਤ ਹਨ ਜੋ ਪੰਜਾਬ ਪੁਲਿਸ ਦੇ ਫਾਰਮ ਭਰਦੇ ਹਨ ਤੇ ਪੇਪਰ ਵੀ ਦਿੰਦੇ ਹਨ। ਉਹ ਬੱਚੇ ਘਰ ਦੀਆਂ ਮਜਬੂਰੀਆਂ ਕਰਕੇ ਪਲੱਸ 2 ਤੱਕ ਹੀ ਪੜ੍ਹੇ ਹੁੰਦੇ ਨੇ ਤੇ ਉਹਨਾਂ ਨੂੰ ਇੱਕ ਪੰਜਾਬ ਪੁਲਿਸ ਦੇ ਫਾਰਮ ਭਰਨ ਦੀ ਹੀ ਉਮੀਦ ਹੁੰਦੀ ਹੈ, ਕਿਉਂਕਿ ਹੋਰ ਨੌਕਰੀਆਂ ਲਈ ਤਾਂ ਡਿਗਰੀਆਂ ਦੀ ਲੋੜ ਪੈਂਦੀ ਹੈ। ਇਸ ਕਰਕੇ ਪੰਜਾਬ ਪੁਲਿਸ ਦੇ ਫਾਰਮ ਭਰ ਦਿੰਦੇ ਹਨ, ਪੇਪਰ ਵੀ ਦਿੰਦੇ ਹਨ ਤੇ ਫਿਰ ਜਦੋਂ ਮੈਰਿਟ ਲਿਸਟ ਬਣ ਕੇ ਆਉਂਦੀ ਹੈ ਤਾਂ ਜੋ 10ਵੀਂ ਪਾਸ ਵਾਲੇ ਜਾਂ 12ਵੀਂ ਵਾਲੇ ਹੁੰਦੇ ਹਨ, ਉਹਨਾਂ ਨੂੰ ਫੇਰ ਪਿੱਛੇ ਧੱਕ ਦਿੱਤਾ ਜਾਂਦਾ ਹੈ, ਕਿਉਂਕਿ ਜੇ ਰੱਬ ਵੱਲੋਂ ਉਹਨਾਂ ਦੇ ਨੰਬਰ ਚੰਗੇ ਆ ਵੀ ਜਾਂਦੇ ਹਨ ਤਾਂ ਫਿਰ ਜਿਹੜੇ ਐਕਸ ਸਰਵਿਸਮੈਨ ਨੇ, ਮਤਲਬ ਕਿ ਪਹਿਲਾਂ ਹੀ ਜਿਹੜੇ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਏ, ਦੁਬਾਰਾ ਸਰਕਾਰੀ ਨੌਕਰੀ ਭਾਲਦੇ ਆ, ਉਹਨਾਂ ਨੂੰ ਤੇ ਜਾਂ ਫਿਰ ਜਿਹੜੇ ਗ੍ਰੈਜੂਏਟ ਕਰਕੇ ਫਾਰਮ ਭਰੇ ਹੁੰਦੇ ਨੇ, ਉਹਨਾਂ ਨੂੰ ਹੀ ਪਹਿਲ ਦਿੱਤੀ ਜਾਂਦੀ ਹੈ। ਕਹਿੰਦਾ, ਤੁਹਾਨੂੰ ਪਤਾ ਹੀ ਹੈ ਕਿ 1700 ਪੋਸਟਾਂ ਹੁੰਦੀਆਂ ਹਨ, ਸਰਵਿਸਮੈਨਾਂ ਬਾਰੇ ਹੀ ਹੁੰਦੀਆਂ ਹਨ ਤੇ ਉਹੀ ਲੈ ਜਾਂਦੇ ਹਨ, ਫਿਰ ਬਾਕੀ ਗ੍ਰੈਜੂਏਟ ਵਾਲੇ ਲੈ ਜਾਂਦੇ ਹਨ। 10ਵੀਂ 12ਵੀਂ ਵਾਲੇ ਗਰੀਬ ਤਾਂ ਬਸ ਫਾਰਮ ਭਰਨ ਜੋਗੇ ਹੀ ਰਹਿ ਜਾਂਦੇ ਨੇ। ਉੱਤੋਂ ਐਕਸ ਸਰਵਿਸਮੈਨ ਦੀ ਮੈਰਿਟ ਵੀ 35% ਤੋਂ ਵੱਧ ਬਣਦੀ ਹੈ, ਫਿਰ ਉਹ ਤਾਂ ਆਪੇ ਪਾਸ ਹੀ ਨੇ। ਅਸੀਂ ਕਹਿੰਦੇ ਹਾਂ, ਜੇ ਸਰਕਾਰ ਨੇ 10ਵੀਂ 12ਵੀਂ ਵਾਲੇ ਬੱਚੇ ਪਾਸ ਕਰਨੇ ਹੀ ਨਹੀਂ ਹੁੰਦੇ, ਫਿਰ ਗਰੀਬਾਂ ਦੇ ਫਾਰਮ ਪੈਸੇ ਇਕੱਠੇ ਕਰਨ ਲਈ ਭਰਦੇ ਹੀ ਕਿਉਂ ਨੇ? ਉੱਤੋਂ ਫਾਰਮ ਭਰਨ ਦੀ ਸਰਕਾਰੀ ਫੀਸ ਵੀ 800 ਜਾਂ 1000 ਰੁਪਏ ਤੋਂ ਘੱਟ ਨਹੀਂ ਹੁੰਦੀ। ਗਰੀਬ ਬੱਚੇ ਮਸਾਂ ਤਾਂ ਫੀਸ ਭਰ ਕੇ ਫਾਰਮ ਭਰਦੇ ਹਨ ਤੇ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਸਰ, ਅਸੀਂ ਤੁਹਾਡੇ ਅੱਗੇ ਹੀ ਬੇਨਤੀ ਕਰਦੇ ਹਾਂ ਕਿ ਸਰਕਾਰ ਐਕਸ ਸਰਵਿਸਮੈਨ ਭਰਤੀ ਬੰਦ ਕਰ ਦੇਵੇ। ਜਿਹੜੇ ਬੰਦੇ ਨੇ ਪਹਿਲਾਂ ਹੀ ਸਰਕਾਰੀ ਨੌਕਰੀ ਕੀਤੀ ਹੈ, ਉਹ ਆਪਦੇ ਫਾਈਨੈਂਸ਼ੀਅਲ ਤੌਰ ਤੇ ਸਟਰੋਂਗ ਹੋ ਚੁੱਕਿਆ ਹੈ, ਉਸ ਨੂੰ ਦੁਬਾਰਾ ਨੌਕਰੀ ਦੇਣ ਦੀ ਲੋੜ ਹੀ ਕੀ ਹੈ? ਜਿਹੜੇ ਬੱਚੇ ਬੇਰੁਜ਼ਗਾਰ ਫਿਰਦੇ ਹਨ, ਉਹਨਾਂ ਨੂੰ ਨੌਕਰੀ ਦਿਓ ਤੇ ਜਿਹੜੇ ਗਰੀਬ ਹਨ, ਉਹਨਾਂ ਨੂੰ ਨੌਕਰੀ ਦਿਓ, ਜਿਨ੍ਹਾਂ ਨੂੰ ਨੌਕਰੀ ਦੀ ਲੋੜ ਹੈ। ਅਸੀਂ ਪੇਪਰ ਵਿੱਚ ਉਹਨਾਂ ਬੰਦਿਆਂ ਨੂੰ ਵੀ ਪੇਪਰ ਦਿੰਦੇ ਹੋਏ ਦੇਖਿਆ ਹੈ ਜੋ ਪਹਿਲਾਂ ਹੀ ਵਧੀਆ ਵਧੀਆ ਸਰਕਾਰੀ ਨੌਕਰੀਆਂ ਦੇ ਵੱਡੇ ਰੈਂਕਾਂ ਤੋਂ ਰਿਟਾਇਰ ਹੋਏ ਹੁੰਦੇ ਹਨ ਤੇ ਉਹਨਾਂ ਦੀ ਉਮਰ ਵੀ ਕਾਫੀ ਜ਼ਿਆਦਾ ਹੁੰਦੀ ਹੈ। ਜੇ ਪੰਜਾਬ ਸਰਕਾਰ ਨੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਵਾਉਣਾ ਹੈ ਤਾਂ ਪਹਿਲਾਂ ਜੋ ਸਾਡੇ ਮੁੰਡੇ ਕੁੜੀਆਂ 10ਵੀਂ 12ਵੀਂ ਕਰਕੇ ਬੇਰੁਜ਼ਗਾਰ ਘੁੰਮ ਰਹੇ ਹਨ, ਉਹਨਾਂ ਨੂੰ ਨੌਕਰੀ ਦੇਵੋ, ਕਿਉਂਕਿ ਜਿਨ੍ਹਾਂ ਨੇ ਡਿਗਰੀਆਂ ਕੀਤੀਆਂ ਹੁੰਦੀਆਂ ਹਨ, ਉਹ ਤਾਂ ਪ੍ਰਾਈਵੇਟ ਨੌਕਰੀਆਂ ਵੀ ਵਧੀਆ ਪੈਕੇਜ ਲੈ ਕੇ ਵੱਡੀਆਂ ਕੰਪਨੀਆਂ ਦੇ ਵਿੱਚ ਕਰ ਸਕਦੇ ਹਨ। ਪਰ ਜਿਹੜੇ ਸਾਡੇ ਗਰੀਬ ਘਰਾਂ ਦੇ ਬੱਚੇ 10ਵੀਂ 12ਵੀਂ ਪਾਸ ਕਰਦੇ ਹਨ, ਜਦੋਂ ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਤਾਂ ਫਿਰ ਉਹ ਨਸ਼ਿਆਂ ਵੱਲ ਤੇ ਹੋਰ ਗਲਤ ਕੰਮਾਂ ਵੱਲ ਪੈ ਜਾਂਦੇ ਹਨ। ਉਮੀਦ ਹੈ ਕਿ ਤੁਸੀਂ ਸਾਡੀ ਗੱਲ ਨੂੰ ਸਮਝੋਗੇ ਤੇ ਸਰਕਾਰ ਤੱਕ ਪਹੁੰਚਾਉਣ ਵਿੱਚ ਸਾਡੀ ਮਦਦ ਕਰੋਗੇ। ਬਹੁਤ ਸਾਰੇ ਲੋਕਾਂ ਨੂੰ ਮੇਰੀ ਇਹ ਗੱਲ ਗਲਤ ਲੱਗੂਗੀ, ਪਰ ਬਹੁਤ ਸਾਰੇ ਲੋਕ ਮੇਰੀ ਗੱਲ ਨਾਲ ਸਹਿਮਤ ਵੀ ਹੋਣਗੇ। ਧੰਨਵਾਦ ਜੀ। ਹੁਣ ਤੁਸੀਂ ਦੇਖੋ ਦੋਸਤੋ ਵੀ ਇਸ ਮੁੰਡੇ ਦੇ ਇਸ ਕਮੈਂਟ ਦੇ ਵਿੱਚ ਕਿੰਨਾ ਜ਼ਿਆਦਾ ਦਰਦ ਤੇ ਆਪਣੇ ਭਵਿੱਖ ਨੂੰ ਲੈ ਕੇ ਚਿੰਤਾ ਤੇ ਪੰਜਾਬ ਦੇ ਨਸ਼ਿਆਂ ਲਈ ਚਿੰਤਾ ਤੇ ਸਰਕਾਰਾਂ ਦੇ ਤੇ ਪ੍ਰਸ਼ਾਸਨ ਦੇ ਗੰਦੇ ਸਿਸਟਮ ਨੂੰ ਲੈ ਕੇ ਕਿੰਨਾ ਦੁੱਖ ਤੇ ਦਰਦ ਝਲਕਦਾ। ਮੈਂ ਇਸ ਨਾਲ ਵਾਅਦਾ ਕੀਤਾ ਸੀ ਕਿ ਵੀਰ ਕੋਈ ਗੱਲ ਨਹੀਂ, ਮੈਂ ਇਹ ਜਿੰਨੇ ਜੋਗਾ ਹੈਗਾ, ਮੈਂ ਕੋਈ ਬਹੁਤ ਵੱਡਾ ਯੂਟਿਊਬਰ ਤਾਂ ਹੈ ਨਹੀਂ ਜਾਂ ਉਹ ਨਹੀਂ, ਪਰ ਹੁਣ ਤੁਸੀਂ ਹੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਹੈਲਪ ਕਰ ਸਕਦੇ ਹੋ ਤੇ ਸਰਕਾਰਾਂ ਦੇ ਜੇ ਕੰਨ ਤੇ ਜੂੰ ਸਰਕ ਜਾਵੇ ਤਾਂ ਸਾਡੇ ਗਰੀਬ ਪੰਜਾਬੀ ਮੁੰਡੇ ਕੁੜੀਆਂ ਨਸ਼ਿਆਂ ਤੋਂ ਵੀ ਬਚ ਜਾਣਗੇ ਤੇ ਆਪਦੇ ਭਵਿੱਖ ਦੇ ਵਿੱਚ ਉਹ ਚੰਗੀ ਇੱਜ਼ਤ ਦੀ ਰੋਟੀ ਖਾਂਦੇ ਵੀ ਰਹਿ ਜਾਣਗੇ। ਜੇ ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ, ਸਬਸਕ੍ਰਾਈਬ ਵੀ ਕਰ ਦਿਓ। ਮਿਲਦਾ ਹਾਂ ਕਿਸੇ ਹੋਰ ਜਾਣਕਾਰੀ ਭਰਪੂਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।